ਅੰਮ੍ਰਿਤਸਰ ਨਾਲ ਬਹੁਤ ਹੀ ਵੱਡਾ ਵਿਤਕਰਾ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਦਿੱਲੀ ਦੇ ਹਵਾਈ ਅੱਡੇ ਤੇ ਸਹਾਇਤਾ ਕੇਂਦਰ ਖੋਲਣ ਦਾ ਐਲਾਨ ਕੀਤਾ ਗਿਆ ਵੱਖ-ਵੱਖ ਸ਼ਹਿਰਾਂ ਤੋਂ ਬਸਾਂ ਵੀ ਚਲਾਇੰਗੀਆਂ ਦਿੱਲੀ ਲਈ ਆਪਦੇ ਆਪਣੇ ਸਭ ਤੋਂ ਵੱਡੇ ਹਵਾਈ ਅੱਡੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡੇ। ਭਾਰਤ ਦਾ ਇੱਕੋ ਇੱਕ ਅੰਤਰਰਾਸ਼ਟਰੀ ਹਵਾਈ ਅੱਡਾ ਹੋਏਗਾ ਜਿੱਥੇ ਕੋਈ ਪਾਸ ਸੇਵਾ ਨਹੀਂ ਕਿ ਇੱਥੇ ਕੋਈ ਸਹਾਇਤਾ ਕੇਂਦਰ ਨਹੀਂ ਹੈ ਹਵਾਈ ਅੱਡੇ ਤੇ तकरीबन 10 ਅੰਤਰਰਾਸ਼ਟਰੀ ਡੈਸਟੀਨੇਸ਼ਨ ਇੱਥੇ ਵੀ तकरीबन 10 ਲੱਖ ਤੋਂ ਵੱਧ ਪ੍ਰਵਾਸੀ ਕਿ ਪੰਜਾਬ ਦਾ ਕੋਈ ਵੀ ਸਿਆਸਤਦਾਨ ਜਦ ਵੀ ਕੋਈ ਫਲਾਈਟ ਸ਼ੁਰੂ ਹੁੰਦੀ ਹੈ ਨਾ ਉਸ ਦਾ ਸਿਆਸੀ ਲਾਹ ਲੈਂਣ ਲਈ ਉਹਨਾਂ ਚ ਦੌੜ ਲੱਗ ਜਾਂਦੀ ਹੈ। ਪਰ ਇਸ ਮੰਗ ਨੂੰ ਸਿਆਸਤਦਾਨਾ ਵੱਲੋਂ ਇਹ ਕਿਹਾ ਗਿਆ ਅੰਮ੍ਰਿਤਸਰ ਨੂੰ ਜਿੰਨੇ ਵੱਧ ਤੋਂ ਅਧਿਆਤਰੀ ਆਣਗੇ ਫਲਾਈਟ ਲੱਗਰੀ ਪੰਜਾਬ ਦੀ ਇਕਨੋਮੀ ਨੂੰ ਫਾਇਦਾ ਹੋਏਗਾ ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਦਿੱਲੀ ਦੇ ਹਵਾਈ ਅੱਡੇ ਤੇ ਸਹਾਇਤਾ ਕੇਂਦਰ ਖੋਲਣ ਦਾ ਐਲਾਨ ਕੀਤਾ ਗਿਆ ਪੰਜਾਬੀਆਂ ਲਈ ਖਾਸ ਕਰਕੇ ਪ੍ਰਵਾਸੀ ਪੰਜਾਬੀਆਂ ਲਈ ਤੇ ਇਸ ਤੋਂ ਪਹਿਲਾਂ ਸਰਕਾਰ ਵੱਲੋਂ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਬੱਸਾਂ ਵੀ ਚਲਾਈਆਂ ਗਈਆਂ ਦਿੱਲੀ ਲਈ ਪਰ ਪੰਜਾਬ ਦੇ ਆਪਣੇ ਸਭ ਤੋਂ ਵੱਡੇ ਹਵਾਈ ਅਡੇ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅਡੇ ਲਈ ਹਾਲੇ ਵੀ ਕੋਈ バス ਸੇਵਾ ਨਹੀਂ ਹੈ। ਭਾਰਤ ਦਾ ਇੱਕੋ ਇੱਕ ਅੰਤਰਰਾਸ਼ਟਰੀ ਹਵਾਈ ਅड्डा ਹੋਏਗਾ ਜਿੱਥੇ ਕੋਈ バス ਸੇਵਾ ਨਹੀਂ ਹੈ। ਨਾ ਹੀ ਸਿਟੀ バス ਸੇਵਾ ਜਿਹੜਾ ਕਿ ਸ਼ਹਿਰ ਦੇ ਨਾਲ ਜੋੜੇ ਤੇ ਨਾ ਹੀ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵੱਲੋਂ। ਲੰਬੇ ਸਮੇਂ ਤੋਂ ਫਲਾਈ ਅੰਮ੍ਰਿਤਸਰ ਇਨੀਸ਼ੀਏਟਿਵ ਅੰਮ੍ਰਿਤਸਰ ਵਿਕਾਸ ਮੰਚ ਵੱਲੋਂ ਇਹ ਮੰਗ ਸਰਕਾਰ ਨੂੰ ਕੀਤੀ ਜਾ ਰਹੀ ਹੈ। ਪਿਛਲੀ ਸਰਕਾਰ ਵਾਰੇ ਵੀ ਕੀਤੀ ਗਈ ਸੀ। ਪਰ ਕਿਸੇ ਵੀ ਸਰਕਾਰ ਵੱਲੋਂ ਇਸ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ ਅੰਮ੍ਰਿਤਸਰ ਨਾਲ ਬਹੁਤ ਹੀ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ ਕਿ ਇੱਥੇ ਕੋਈ ਸਹਾਇਤਾ ਕੇਂਦਰ ਨਹੀਂ ਹੈ ਭਾਈ ਅਡੇ ਤੇ ਵੀ ਇੱਥੇ ਕੋਈ ਸਹੂਲਤਾਂ ਨਹੀਂ ਹਨ ਜਿਹੜੀਆਂ ਕਿ ਸੂਬਾ ਸਰਕਾਰ ਨੇ ਦੇਣੀਆਂ ਹਨ ਬਸ ਸੇਵਾ ਦੇਣੀ ਇਸ ਸੂਬਾ ਸਰਕਾਰ ਦਾ ਕੰਮ ਹੈ ਕੇਂਦਰ ਸਰਕਾਰ ਦਾ ਨਹੀਂ ਹੈ ਨਾ 에어ਪੋਰਟ ਅਥਾਰਟੀ ਦਾ ਹੈ ਇਸੇ ਤਰ੍ਹਾਂ ਹੋਰ ਜਿਹੜੀਆਂ ਫੈਸਿਲਿਟੀ ਜਿਹੜੀਆਂ ਸੂਬਾ ਸਰਕਾਰ ਦੇ ਰਹੀ ਹੈ ਦੇ ਦੇ ਸਕਦੀ ਹੈ ਜਾ ਉਹਨਾਂ ਉਹਨਾਂ ਵੱਲੋਂ ਦੇਣੀਆਂ ਹੁੰਦੀਆਂ ਹਨ ਉਹਨਾਂ ਵੱਲੋਂ ਇਹ ਨਹੀਂ ਦਿੱਤੀਆਂ ਜਾ ਰਹੀਆਂ ਜਦ ਕਿ ਦਿੱਲੀ ਹਵਾਈ ਅੱਡੇ ਨੂੰ ਜ਼ਿਆਦਾ ਤਰਜੀਹ ਦੇ ਕੇ ਸਾਰਾ ਫੋਕਸ ਉਹਦੇ ਵੱਲ ਕੀਤਾ ਜਾ ਰਿਹਾ ਹੈ ਹੁਣਾਂ ਤੇ ਇਹ ਚਾਹੀਦਾ ਹੈ ਕਿ ਇਹ ਬਾਸ ਸੇਵਾ ਵੱਤਵ ਅਧਿਆਤਰੀਆਂ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਲੈ ਕੇ ਆਵੇ ਕਿਉਂਕਿ ਇੱਥੋਂ ਤਕਰੀਬਨ 10 ਅੰਤਰਰਾਸ਼ਟਰੀ ਡੈਸਟੀਨੇਸ਼ਨਸ ਦੋ ਦੁਬਈ ਸ਼ਾਰਜਾ ਰੋਮ ਮਿਲਾਨ ਲੰਡਨ ਬਰਮਿੰਗਮ ਸਿੰਗਾਪੁਰ ਕੋਲੰਬੂਰ ਸ਼ਾਰਜਾ ਲਈ ਰੋਜ਼ਾਨਾ 2 ਦੁਬਈ ਲਈ ਰੋਜ਼ਾਨਾ 2 ਕੋਲੰਬੂਰ ਲਈ ਹਫ਼ਤੇ 'ਚ 28 ਉਡਾਨਾਂ ਹਨ ਜਿਹੜੀਆਂ ਆ ਤੇ ਜਾ ਰਹੀਆਂ ਉਸ ਪ੍ਰਤੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਇੱਥੇ ਵੀ ਤਕਰੀਬਨ 10 ਲੱਖ ਤੋਂ ਵੱਧ ਪ੍ਰਵਾਸੀ ਜਿਹੜੇ ਨੇ ਇੰਟਰਨੈਸ਼ਨਲ ਯਾਤਰੀ ਉਹ ਪਿਛਲੇ ਸਾਲ ਆਏ 30 ਲੱਖ ਤੋਂ ਵੱਧ ਯਾਤਰੀ ਪੂਰੇ ਸਾਲ 'ਚ ਆਏ ਹਨ ਤੇ ਹੁਣ ਇੱਥੋਂ ਰੋਜ਼ਾਨਾ 10 ਹਜ਼ਾਰ ਤੋਂ ਵੱਧ ਯਾਤਰੀ ਸਫ਼ਰ ਕਰ ਰਹੇ ਨੇ ਪਰ ਉਹਨਾਂ ਸਭ ਲਈ ਇੱਥੇ ਕੋਈ ਬਾਸੇਵਾ ਨਹੀਂ ਹੈ ਕੋਈ ਸਹੂਲਤ ਕੋਈ ਸਹਾਇਤਾ ਕੇਂਦਰ ਨਹੀਂ ਹੈ ਕੋਈ ਹੋਰ ਜ਼ਰੂਰਤਾਂ ਜਿਹੜੀਆਂ ਸੂਬਾ ਸਰਕਾਰ ਨੇ ਦੇਣੀਆਂ ਨੇ ਉਹ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ ਸੋ ਅਸੀਂ ਫਿਰ ਤੋਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਵਾਇਡ ਨੂੰ ਅਣਗੋਲਿਆ ਨਾ ਕੀਤਾ ਜਾਵੇ ਜਲਦੀ ਤੋਂ ਜਲਦੀ ਬਾਸੇਵਾ ਸ਼ੁਰੂ ਕੀਤੀ ਜਾਵੇ ਤੇ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਉਹਨਾਂ ਵੱਲੋਂ ਇਹ ਮੰਗ ਜਲਦੀ ਪੂਰੀ ਕੀਤੀ ਜਾਏਗੀ ਅਸੀਂ ਚਿੱਠੀਆਂ ਵੀ ਲਿਖੀਆਂ ਹਨ ਪਰ ਉਹਨਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ ਹੋਰ ਹਨ ਆਨੀ ਵਾਲੀ ਗੱਲ ਹੈ ਕਿ ਪੰਜਾਬ ਦਾ ਕੋਈ ਵੀ ਸਿਆਸਤਦਾਨ ਜਦ ਵੀ ਕੋਈ ਫਲਾਈਟ ਸ਼ੁਰੂ ਹੁੰਦੀ ਹੈ ਨਵੀਂ ਉਸ ਦਾ ਸਿਆਸੀ ਲਾਹ ਲੈਂ ਲਈ ਉਹਨਾਂ ਚ ਦੌੜ ਲੱਗ ਜਾਂਦੀ ਹੈ ਪਰ ਇਸ ਮੰਗ ਨੂੰ ਸਿਆਸਤਦਾਨਾਂ ਵੱਲੋਂ ਨਹੀਂ ਚੁੱਕਿਆ ਜਾ ਰਿਹਾ ਜਿਹੜੇ ਇਲੈਕਟਿਡ ਅਫੀਸ਼ੀਅਲਸ ਨੇ ਐਮ ਐਲ ਏਜ਼ ਐਮ ਪੀਜ਼ ਨੂੰ ਸਾਰਿਆਂ ਨੂੰ ਬੇਨਤੀ ਹੈ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨੇ ਭਾਵੇਂ ਉਹ ਪੰਜਾਬ ਤੋਂ ਕਿਸੇ ਵੀ ਹਿੱਸੇ ਦੇ ਨੇ ਅੰਮ੍ਰਿਤਸਰ ਨੂੰ ਜਿੰਨੇ ਵੱਧ ਤੋਂ ਅਧਿਆਤਰੀ ਆਣਗੇ ਫਲਾਈਟਸ ਲੱਗਣਗੀਆਂ ਪੂਰੀ ਪੰਜਾਬ ਦੀ ਇਕਨੋਮੀ ਨੂੰ ਫਾਇਦਾ ਹੋਏਗਾ ਪੂਰੀ ਪੰਜਾਬ ਦੀ ਆਰਥਿਕਤਾ ਨੂੰ ਫਾਇਦਾ ਹੋਏਗਾ ਨੌਕਰੀਆਂ ਜਿਹੜੀਆਂ ਨੇ ਉਹ ਪੰਜਾਬ 'ਚ ਹੀ ਰਹਿਣਗੀਆਂ ਪੰਜਾਬ 'ਚ ਮਿਲਣਗੀਆਂ ਯਾਤਰੀ ਹੋਰ ਅੰਮ੍ਰਿਤਸਰ ਵੱਲੋਂ ਆਣਗੇ ਤੇ ਰਸਤੇ 'ਚ ਜਿਹੜਾ ਬਿਜ਼ਨਸ ਨੇ ਉਹ ਹੋਰ ਵਧਣਗੇ ਨਾ ਕਿ ਦੂਜੇ ਸੂਬੇ ਤੋਂ ਰਾਹ ਚ ਲੰਘ ਕੇ ਜਿਹੜੀਆਂ ਦੂਜੇ ਰਸਤੇ 'ਚ ਜਾਣ ਦੀਆਂ ਕਈ ਕਟਨਾਵਾਂ ਵੀ ਹੋ ਰਹੀਆਂ ਹਨ ਉਹਨਾਂ ਨੂੰ ਵੀ ਠੱਲ ਪਏਗੀ ਤਾਂ ਜੋ ਯਾਤਰੀ ਜਿਹੜੇ ਪੰਜਾਬੀ ਨੇ ਉਹ ਇਸੇ ਹਵਾਈ ਅੱਡੇ ਤੋਂ ਉਡਾਣਾ ਲੈ ਸਕਣ ਸੋ ਮੁਰ ਤੋਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਨੂੰ ਕਿ ਅੰਮ੍ਰਿਤਸਰ ਹਵਾਈ ਅੱਡੇ ਨਾਲ ਇਸ ਤਰ੍ਹਾਂ ਵਿਤਕਰਾ ਨਾ ਕੀਤਾ ਜਾਵੇ ਜਲਦੀ ਤੋਂ ਜਲਦੀ ਬਾਸ ਸੇਵਾਵਾਂ ਸ਼ੁਰੂ ਕੀਤਾ ਜਾਵੇ ਹੋਰ ਫੈਸਿਲਿਟੀਆਂ ਜੜੀਆਂ ਨੇ ਅੰਮ੍ਰਿਤਸਰ ਨੂੰ ਤਰਜੀਹ ਦੇ ਕੇ ਦਿੱਲੀ ਨੂੰ ਤਰਜੀਹ ਦੇ ਕੇ ਨਹੀਂ ਅੰਮ੍ਰਿਤਸਰ ਨੂੰ ਤਰਜੀਹ ਦੇ ਕੇ ਸ਼ੁਰੂ ਕੀਤੀਆਂ ਜਾਣ ਬਹੁਤ ਬਹੁਤ ਧੰਨਵਾਦ